ਜਿਹੜੇ ਕਿਸਾਨ ਵੀਰਾਂ ਦੀ ਫਸਲ ਹਰ ਵਾਰੀ ਮਰ ਜਾਂਦੀ, ਖਤਮ ਹੋ ਜਾਂਦੀ ਹੈ, ਸੰਤਾਂ ਦੇ ਦੱਸੇ ਅਨੁਸਾਰ ਇਸ ਵਿਧੀ ਰਾਹੀਂ ਇਹ ਸ਼ਬਦ ਦਾ ਜਾਪ ਕਰਨ ਤੇ ਫਿਰ ਦੇਖਣਾ ਫਲ ਕਿਵੇਂ ਲੱਗਦਾ ਹੈ। ਸਤਿਗੁਰੂ ਜੀ ਕਿਰਪਾ ਕਰ ਦੇਣ, ਮਿਹਰਾਮਤ ਕਰ ਦੇਣ। ਸੋ ਗੁਰਮੁਖ ਪਿਆਰਿਓ, The Live Katha TV channel subscribe ਕਰ ਲਿਓ, ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ, ਲਾਈਕ ਤੇ ਕਮੈਂਟ ਵੀ ਜ਼ਰੂਰ ਕਰਿਓ। ਸਾਧ ਸੰਗਤ, ਪਹਿਲਾਂ ਤੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਸਾਡੇ ਪੰਜਾਬ ਦੇ ਉੱਪਰ ਵੈਸੇ ਤੇ ਹਰ ਥਾਂ ਹੀ ਚਲੋ ਗੁਰੂ ਦੀ ਕਿਰਪਾ ਹੈ, ਜਿੱਥੇ ਉਹਦਾ ਨਾਮ ਜਪਿਆ ਜਾਂਦਾ ਹੈ, ਜਿੱਥੇ ਉਹ ਪਰਮਾਤਮਾ ਦੀ ਜਿਹੜੀ ਹੈ ਆਰਾਧਨਾ ਹੁੰਦੀ ਹੈ, ਉਹਦਾ ਨਾਮ ਸਿਮਰਿਆ ਜਾਂਦਾ ਹੈ, ਉਹ ਥਾਂ ਸਾਰੀ ਹੀ ਸਤਿਕਾਰਯੋਗ ਹੈ। ਪਰ ਬੇਨਤੀ ਕਰਾਂ ਵੀ ਜਦੋਂ ਵੀ ਕੋਈ ਕਾਰਜ ਕਰਨਾ ਹੋਵੇ ਤੇ ਅਰਦਾਸ ਕਰਕੇ ਸਤਿਗੁਰੂ ਨੂੰ ਵਿੱਚ ਸਹਾਈ ਜ਼ਰੂਰ ਕਰ ਲਿਆ ਕਰੋ। ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਨੂੰ ਵਿੱਚ ਸਹਾਈ ਜ਼ਰੂਰ ਕਰ ਲਿਆ ਕਰੋ। ਜਿਹੜਾ ਗੁਰੂ ਦੀ ਬਾਣੀ ਤੇ ਭਰੋਸਾ ਕਰਦਾ ਹੈ, ਜਿਹੜਾ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਤੇ ਭਰੋਸਾ ਕਰਦਾ ਹੈ, ਯਾਦ ਰੱਖਿਓ ਪਿਆਰਿਓ, ਮੇਰੇ ਪਾਤਸ਼ਾਹ ਜੀ ਉਹਦੇ ਤੇ ਕਿਰਪਾ ਕਰ ਦਿੰਦੇ ਨੇ, ਉਹਦੇ ਤੇ ਰਹਿਮਤਾਂ ਕਰ ਦਿੰਦੇ ਨੇ। ਜਿਹੜਾ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਬਾਣੀ ਨੂੰ ਪੜ੍ਹਦਾ ਹੈ, ਭਰੋਸਾ ਕਰਦਾ ਹੈ ਸ਼ਬਦ ਤੇ, ਤੇ ਪਿਆਰਿਓ, ਮੇਰੇ ਸਤਿਗੁਰੂ ਜੀ ਉਹਨੂੰ ਕਿਰਪਾ ਕਰਕੇ ਨਿਵਾਜ ਦਿੰਦੇ ਨੇ। ਮੇਰੇ ਗੁਰੂ ਦੀ ਐਸੀ ਕਿਰਪਾ ਹੈ, ਐਸੀ ਰਹਿਮਤ ਹੈ। ਗੁਰਮੁਖ ਪਿਆਰਿਓ, ਬੇਨਤੀ ਕਰਾਂ, ਜਿਹੜੇ ਕਿਸਾਨ ਵੀਰਾਂ ਦੀ ਫਸਲ ਹਰ ਵਾਰੀ ਮਰ ਜਾਂਦੀ ਹੈ ਤੇ ਸਤਿਗੁਰੂ ਦਾ ਨਾਮ ਲੈ ਕੇ ਅਰਦਾਸ ਕਰਕੇ ਇਸ ਵਾਰੀ ਫਸਲ ਬਾੜੀ ਬੀਜ ਕੇ ਵੇਖਿਓ ਤੇ ਸਤਿਗੁਰ ਸੱਚੇ ਪਾਤਸ਼ਾਹ ਦਾ ਨਾਮ ਲੈ ਕੇ ਆਪਣੀ ਫਸਲ ਬਾੜੀ ਦੀ ਰਖਵਾਲੀ ਕਰਿਆ ਜੇ ਤੇ ਸਤਿਗੁਰੂ ਦਾ ਨਾਮ ਲੈ ਕੇ ਹੀ ਆਪਣੀ ਫਸਲ ਬਾੜੀ ਦੀ ਜਿਹੜੀ ਹੈ ਕਟਾਈ ਸ਼ੁਰੂ ਕਰਿਓ। ਜਦੋਂ ਪੱਕ ਜਾਏ ਫਸਲ ਤੇ ਸਤਿਗੁਰ ਦਾ ਸ਼ੁਕਰਾਨਾ ਕਰਿਓ ਤੇ ਮੇਰੇ ਪਾਤਸ਼ਾਹ ਜੀ ਆਪ ਹੀ ਵਿੱਚ ਸਹਾਈ ਹੋਣਗੇ ਤੇ ਸਾਰੇ ਕਾਰਜ ਜਿਹੜੇ ਨੇ ਰਾਸ ਹੋ ਜਾਣਗੇ, ਸਤਿਗੁਰੂ ਜੀ ਕਿਰਪਾ ਕਰਨਗੇ। ਜਿਹੜੇ ਕਿਸਾਨ ਵੀਰਾਂ ਦੀ ਫਸਲ ਜਿਹੜੀ ਹੈ ਮਰ ਜਾਂਦੀ ਹੈ ਜਾਂ ਖਤਮ ਹੋ ਜਾਂਦੀ ਹੈ, ਹਰ ਵਾਰੀ ਇਦਾਂ ਹੀ ਹੁੰਦਾ, ਤੇ ਯਾਦ ਰੱਖਿਓ, ਫਿਰ ਆਹ ਸ਼ਬਦ ਦਾ ਜਾਪ ਜ਼ਰੂਰ ਕਰਿਓ, ਮੇਰੇ ਸਤਿਗੁਰੂ ਜੀ ਕਿਰਪਾ ਕਰ ਦੇਣਗੇ। ਖੇਤੀ ਬੀਜ ਬੀਜਣ ਵੇਲੇ ਜਾਂ ਕੋਈ ਬਾਗ ਬਗੀਚਾ ਜਾਂ ਕੋਈ ਹੋਰ ਕਾਰਜ ਅਸੀਂ ਕਰਨਾ ਹੋਵੇ ਨਾ, ਤਾਂ ਇਹ ਸ਼ਬਦ ਦਾ ਜਾਪ ਜਿਹੜਾ ਨਾ ਜ਼ਰੂਰ ਕਰਿਓ। ਪੌੜੀ। ਆਪੇ ਭਾਰ ਅਠਾਰਹਿ ਬਨਸਪਤ, ਆਪੇ ਹੀ ਫਲ ਲਾਏ। ਆਪੇ ਮਾਲੀ ਆਪ ਸਭ ਸਿੰਚੈ, ਆਪੇ ਹੀ ਮੋਹਿ ਪਾਏ। ਆਪੇ ਕਰਤਾ ਆਪੇ ਭੁਗਤਾ, ਆਪੇ ਦੇ ਦਿਵਾਏ। ਆਪੇ ਸਾਹਿਬ ਆਪੇ ਹੈ ਰਾਖਾ, ਆਪੇ ਰਹਿਆ ਸਮਾਏ। ਜਨ ਨਾਨਕ ਵਡਿਆਈ ਆਖੈ, ਹਰ ਕਰਤੇ ਕੀ ਜਿਸਨੋ ਤਿਲ ਨਾ ਤਮਾਏ।
ਪਿਆਰਿਓ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਪਾਵਨ ਬਾਣੀ ਦੇ ਅੰਦਰ ਇਹ ਸ਼ਬਦ ਜਿਹੜਾ ਹੈ ਸੁਭਾਏਮਾਨ ਹੈ, 554 ਅੰਗ ਤੇ ਇਹ ਸੁਭਾਏਮਾਨ ਹੈ ਸ਼ਬਦ। ਪਿਆਰਿਓ, ਇਹ ਪੌੜੀ ਜਿਹੜੀ ਹੈ, ਇਹ ਸ਼ਬਦ ਦਾ ਜਿਹੜਾ ਜਾਪ ਹੈ ਪਿਆਰਿਓ, 101 ਵਾਰ ਇਸ ਦਾ ਜਾਪ ਕਰ ਲਿਓ, ਹਰ ਰੋਜ਼ ਕਰਿਓ ਤੇ 51 ਦਿਨ ਜ਼ਰੂਰ ਕਰਿਓ ਆਪਣੇ ਫਸਲ ਬੀਜ ਬੀਜਣ ਤੋਂ ਪਹਿਲਾਂ ਜਾਂ ਬਾਗ ਬਗੀਚਾ ਜਾਂ ਕਟਾਈ ਤੋਂ ਪਹਿਲਾਂ। ਤੇ ਸਾਧ ਸੰਗਤ ਤੇ ਪਾਠ ਕਰੀ ਜਾਵੋ ਤੇ ਖੇਤੀ ਬਹੁਤ ਵਧੀਆ ਪ੍ਰਫੁੱਲੇਗੀ ਤੇ ਸਤਿਗੁਰੂ ਜੀ ਕਿਰਪਾ ਕਰ ਦੇਣਗੇ, ਅੰਗ ਸੰਗ ਸਹਾਈ ਹੋ ਜਾਣਗੇ। ਤੇ ਜਦੋਂ ਦਿਨ ਪੂਰੇ ਹੋ ਜਾਣ, ਉਸ ਤੋਂ ਬਾਅਦ ਕੜਾਹ ਪ੍ਰਸ਼ਾਦ ਦੀ ਦੇਗ ਕਰਕੇ ਗੁਰੂ ਘਰ ਜਾ ਕੇ ਅਰਦਾਸ ਕਰਵਾ ਦਿਆ ਜੇ ਤੇ ਮੇਰੇ ਪਾਤਸ਼ਾਹ ਜੀ ਨੂੰ ਕਿਹੋ, ਸਤਿਗੁਰੂ ਹੁਣ ਆਪ ਹੀ ਸਹਾਈ ਹੋਇਓ, ਕਿਰਪਾ ਕਰਿਓ ਤੇ ਮੇਰੇ ਤੇ ਰਹਿਮਤ ਕਰਿਓ। ਸਤਿਗੁਰੂ ਮੈਨੂੰ ਕੁਝ ਨਹੀਂ ਪਤਾ, ਬਸ ਆਪ ਜੀ ਕਿਰਪਾ ਕਰਕੇ ਸਾਰੇ ਕਾਰਜ ਬਣਾ ਲਿਆ ਜੀ। ਸਤਿਗੁਰੂ ਜੀ ਆਪ ਹੀ ਕਿਰਪਾ ਕਰ ਦੇਣਗੇ। ਪਿਆਰਿਓ, ਇਹ ਸ਼ਬਦ ਦੇ ਅਰਥਾਂ ਨੂੰ ਵੀ ਪੜ੍ਹ ਕੇ ਵੇਖਿਓ ਤੇ ਕਿੰਨਾ ਵੱਡਾ ਸਤਿਗੁਰ ਨੇ ਇਹਦੇ ਵਿੱਚ ਸਿੱਖਿਆ ਦਾ ਜਿਹੜਾ ਹੈ ਸਰੂਪ ਸਮੋਇਆ ਹੋਇਆ ਹੈ। ਵਾਹਿਗੁਰੂ ਜੀ ਕਾ।